ਟਰਾਂਸਫਾਰਮਰ ਤੋਂ ਕਰੰਟ ਲੱਗਣ ਨਾਲ ਮਜ਼ਦੂਰ ਦੀ ਹੋਈ ਮੌਤ। ਥਾਣਾ ਲੋਪੋਕੇ ਵਿਖੇ ਮਜ਼ਦੂਰੀ ਕਰ ਰਹੇ ਮਜ਼ਦੂਰ ਦੀ ਟਰਾਂਸਫਾਰਮਰ ਤੋਂ ਕਰੰਟ ਲੱਗਣ ਕਾਰਨ ਮੌਤ ਹੋਣ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮਜ਼ਦੂਰਾਂ ਨੇ ਦੱਸਿਆ ਕਿ ਟਹਿਲ ਸਿੰਘ, ਜਿਸ ਦੀ ਪੈਂਹਠ ਸਾਲ ਦੀ ਕਰੀਬ ਉਮਰ ਹੈ ਅਤੇ ਪਿੰਡ ਠੱਠੇ ਦਾ ਰਹਿਣ ਵਾਲਾ ਹੈ ਅਤੇ ਥਾਣੇ ਦੀ ਚਾਰ ਦੀਵਾਰੀ ਦੀ ਹੋ ਰਹੀ ਸੀ। ਅਚਾਨਕ ਹੀ ਥਾਣੇ ਲੋਪੋਕੇ ਦੇ ਬਾਹਰ ਲੱਗੇ ਟਰਾਂਸਫਾਰਮਰ ਦੀ ਜੋ ਟੁੱਟੀ ਹੋਈ ਤਾਰ ਸੀ, ਉਸ ਵਿੱਚ ਕਰੰਟ ਆਉਣ ਕਾਰਨ ਟਹਿਲ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਬਾਬਾ ਰਾਜਾ ਸਿੰਘ ਮੋੜੇ ਕਲਾਂ, ਸਰਪੰਚ ਜੀਤ ਸਿੰਘ ਜੋਹਲ, ਪਰਮਜੀਤ ਸਿੰਘ ਟਪਿਆਲਾ ਅਤੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਏ ਹਨ ਕਿ ਸਾਰੀ ਘਟਨਾ ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਹੋਈ ਹੈ। ਇਸ ਟਰਾਂਸਫਾਰਮਰ ਵਿੱਚ ਕੋਈ ਵੀ ਸਵਿੱਚ ਨਹੀਂ ਲੱਗਾ ਹੋਇਆ ਸੀ, ਜਿਸ ਕਾਰਨ ਮ੍ਰਿਤਕ ਟਹਿਲ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਗਰੀਬ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਜਾਵੇ।
ਤੁਸੀਂ ਵੀ ਨਾਲ ਲੱਗੇ ਹੋ? ਅੱਛਾ ਜੀ, ਅੱਛਾ ਜੀ। ਮੌਕੇ ਤੇ ਮੌਤ ਹੋ ਗਈ ਆ। ਕਿੰਨੇ ਬੱਚੇ ਇਹਨਾਂ ਦੇ? ਕਿੰਨੇ ਬੱਚੇ ਆ?
ਇਹਨਾਂ ਦੇ ਦੋ ਲੜਕੇ ਆ ਤੇ ਛੇ ਸੱਤ।
ਇਹ ਦੋ ਲੜਕੇ ਨੇ?
ਦੋ ਗੁੱਡੀਆਂ ਨਾ।
ਅੱਛਾ, ਦੋ।
ਕੀ ਇਹਦਾ?
ਟਹਿਲ ਸਿੰਘ।
ਅੱਛਾ, ਕੋਈ ਬਿਜਲੀ ਮਿਲਾ ਤੇ ਉਦੋਂ ਤੱਕ ਨਹੀਂ?
ਨਹੀਂ, ਕੋਈ ਨਹੀਂ।
ਹੈਂ?
ਨਹੀਂ।
ਹਾਲੇ ਤੱਕ ਨਹੀਂ ਹੋਇਆ। ਕਿੰਨਾ ਟਾਈਮ ਹੋ ਗਿਆ?
ਟਾਈਮ ਦੋ ਘੰਟੇ ਲੱਗੇ।
ਦੋ ਘੰਟੇ ਹੋ ਗਏ।
ਇੱਥੇ ਮੋਟਾ ਹੀ ਪਿਆ ਜੋ।
ਬਿਜਲੀ ਘਰ ਆ?
ਬਿਜਲੀ ਘਰ ਦਾ ਇੱਥੇ ਜਗਾਦੇ ਆ।
ਮੇਰਾ ਨਾਮ ਕਾਰ ਸਿੰਘ, ਪਿੰਡ ਠੱਠਾ।
ਤੇ ਕੀ ਆ, ਕੌਣ ਸੀ ਜਿਹਨਾਂ ਦੀ ਡੈਥ ਹੋਈ ਇਹਦੀ?
ਇਹ ਮੇਰਾ ਪਾਪਾ ਆ।
ਹਾਂਜੀ।
ਡੈਡੀ ਮੇਰਾ।
ਕਿੱਥੇ ਕੰਮ ਕਰਦਾ ਸੀ?
ਇੱਥੇ ਹੀ ਕੰਮ ਕਰਦੇ, ਥਾਣੇ ਲਾਗੇ ਹੀ।
ਅੱਛਾ।
ਥਾਣੇ ਲਾਗੇ ਕੰਮ ਕਰਦੇ ਹੀ ਆ।
ਹਾਂ।
ਥਾਣੇ ਦੀ ਆ।
ਹਾਂ।
ਤਾਰ ਦੇ ਨਾਲ ਲੱਗੇ ਆ ਅਰਥ ਤੇ ਇਹਨੇ ਧਿਆਨ ਨਹੀਂ ਦਿੱਤਾ ਹੈਗਾ।
ਬੱਤੀ ਵਾਲਿਆਂ ਦੀ ਅਣਗਹਿਲੀ ਆ ਇਹ।
ਇਹ ਬੱਤੀ ਵਾਲੇ ਦੀ ਅਣਗਹਿਲੀ ਆ।
ਹੂੰ।
ਵੀ ਇਹਨਾਂ ਨੂੰ ਸੁੱਚ ਕੱਟਣਾ ਚਾਹੀਦਾ, ਤਾਰ ਚੁੱਕਣੀ ਚਾਹੀਦੀ ਆ।
ਸੋਚਿਆ ਨਹੀਂ ਜੇ।
ਸੋਚਿਆ ਹੈਗਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ। ਅਸੀਂ ਓਨਾ ਚਿਰ ਲਾਸ਼ ਨਹੀਂ ਚੁੱਕਣੀ ਇੱਥੋਂ ਜਿੰਨਾ ਚਿਰ ਕੋਈ ਹੱਲ ਨਹੀਂ ਹੁੰਦਾ।
ਟਰਾਂਸਫਾਰਮਰ ਸੋਚਿਆ ਹੈਗਾ ਕੋਈ?
ਟਰਾਂਸਫਾਰਮਰ ਨੂੰ ਕੋਈ ਸੁੱਚ ਨਹੀਂ ਹੈਗਾ, ਸੁੱਚ ਕੱਟਿਆ ਨਹੀਂ ਕੋਈ।
ਹੈ ਹੀ ਨਹੀਂ।
ਇਹ ਤਾਂ
ਥੱਲੇ ਲਮਕਣ ਦੀ ਜੀ।
ਇਹ ਕਿਹਦੀ ਅਣਗਹਿਲੀ ਕਾਰਨ ਡੈਥ ਹੋਈ ਹੈ?
ਇਹਨਾਂ ਦੀ ਅਣਗਹਿਲੀ, ਬਿਜਲੀ ਮਹਿਕਮੇ ਕਰਨ।
ਇਹ ਟਰਾ- ਟਰਾਂਸਫਾਰਮਰ ਕਿੱਥੇ ਗਿਆ?
ਥਾਣੇ ਲੱਗੇ ਆ।
ਇਹ ਕੰਮ ਵੀ ਥਾਣੇ ਦਾ ਕਰਨ ਡਿਆ ਤੇਰੇ ਡੈਡੀ?
ਇਹਨਾਂ ਦੇ ਆ ਕੰਧ ਕੁੰਦਾ ਲੱਗੇ, ਕੰਧਾਂ ਤੇ ਇਹ ਕਰਨਾ।
ਥਾਣੇ ਦਾ ਹੀ ਆ।
ਹਾਂਜੀ।
ਕਿੱਥੇ ਕੰਮ ਕਰਦੇ ਤੁਸੀਂ?
ਆ ਇੱਥੇ ਪੁਲਿਸ ਕਾਰਪੋਰੇਸ਼ਨ ਦਾ ਬਾਉਂਟੀਆ।
ਇਹ ਮਜ਼ਦੂਰ ਤੁਹਾਡੇ ਨਾਲ ਸੀ, ਇਹਦਾ ਕੀ ਨਾਂ ਹੈ ਕੋਈ?
ਇਹਦਾ ਨਾਮ
ਕਿਹੜੇ ਪਿੰਡ ਦਾ?
ਠੱਠੇ ਦਾ ਹੈ।
ਅੱਛਾ, ਤੇ ਕੀ ਗੱਲ ਹੋ ਗਈ ਇਹਨੂੰ?
ਇਹ ਇੱਥੇ ਲਾਗੋਂ ਨਹੀਂ ਰੋਟੀ ਖਾ ਕੇ ਆਉਂਦੇ, ਕਿਤੇ ਲਾਗੋਂ ਨਿਕਲਦੇ ਟਰਾਂਸਫਾਰਮ ਲਾਗੋਂ ਤਾਰ ਲੱਗੀ ਕਿਤੇ, ਤਾਰ ਦਾ ਕੋਈ ਲੱਗ ਗਿਆ, ਹੱਥ ਲੱਗ ਗਿਆ।
ਜੋ ਕੰਮ ਚੱਲਣ ਦਾ ਤੁਸੀਂ ਚੈੱਕ ਨਹੀਂ ਕੀਤਾ ਵੀ ਇਹ ਟਰਾਂਸਫਾਰਮਰ ਦੀਆਂ ਤਾਰਾਂ ਟੁੱਟੀਆਂ ਆ ਕੋਈ?
ਨਹੀਂ, ਇੱਥੇ ਤਾਂ ਆਏ ਕੋਈ ਸਾਰੇ ਬੰਦੇ ਤਾਂ ਕੰਮ ਕਰਨ ਲੱਗੇ ਕਰਨ, ਮੈਂ ਵੀ ਇੱਥੇ ਇੱਥੇ ਖਲੋਤਾ ਲੱਗੇ, ਇਹਨਾਂ ਦੀ ਕੋਈ ਗੱਲ ਹੀ ਨਹੀਂ। ਪਤਾ ਨਹੀਂ ਹੁਣ ਕਿਹੜੇ ਹਿਸਾਬ ਨਾਲ ਉਹ ਰੋਟੀ ਖਾ ਕੇ ਆਏ ਆ ਜੀ, ਅੱਧੇ ਘੰਟਾ ਹੋ ਗਿਆ
ਅੱਛਾ।
ਰੋਟੀ ਖਾ ਕੇ ਆਏ ਆ ਤੇ ਐਨ ਲੱਗਣ ਦੇ ਲਾਗੋਂ ਦੀ ਕਿਤੇ। ਉਹ ਮੁੰਡੇ ਆ ਵੇ ਸਾਹਮਣੇ ਇੱਥੇ ਕੰਮ ਕਰਨ ਦੇ, ਉਹਨੇ ਵੇਖਿਆ ਕਰੰਟ ਲੱਗ ਗਿਆ। ਤਾਰ ਕਿਤੇ ਨੰਗੀ ਹੋਣੀ ਉੱਥੇ ਲੱਗ ਗਈ।
ਨਹੀਂ, ਉਹ ਮਿੱਟੀ ਮਿੱਟੀ ਵਗੈਰਾ ਅਹ, ਪੱਧਰੀ ਕਰਨ ਡਏ ਸੀ।
ਮਿੱਟੀ ਤੋਂ ਪਰੇ ਉਧਰ ਵੇ ਕਰਤੀ ਚਲ ਗਿਆ ਸੀ, ਹੁਣ ਜਾਂਦੇ ਸੀ ਪਰੇ ਨੂੰ, ਮਿੱਟੀ ਤੇ ਇੱਥੇ ਪੱਧਰੀ ਕਰਤੀ ਪਈ ਆ।
ਅੱਛਾ। ਅੱਛਾ, ਇਹਦਾ ਕੋਈ ਸੋਚਦਾ ਕਿ ਵੇਖਿਆ ਤਾਂ?
ਸੁੱਚ ਨਹੀਂ ਹੈਗਾ ਜੀ ਮੈਨੂੰ ਲੱਗਦਾ।
ਹੈ ਨਹੀਂ ਕੋਈ।